ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਆਲੂ ਦੀ ਚਟਪਟੀ ਜੀ ਸਬਜ਼ੀ। ਇਹਨੂੰ ਤੁਸੀਂ ਆਲੂ ਕਤਲੀ ਵੀ ਕਹਿ ਸਕਦੇ ਹੋ ਜਾਂ ਤੁਸੀਂ ਅਚਾਰੀ ਆਲੂ ਵੀ ਕਹਿ ਸਕਦੇ ਹੋ। ਜਦੋਂ ਘਰ ਵਿੱਚ ਕੋਈ ਸਬਜ਼ੀ ਨਾ ਹੋਵੇ ਬਣਾਉਣ ਨੂੰ ਤਾਂ ਤੁਸੀਂ ਇਸ ਤਰੀਕੇ ਨਾਲ ਆਲੂ ਦੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਜਲਦੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਲੂ ਦੀ ਸਬਜ਼ੀ ਅਸੀਂ ਇਸ ਤਰੀਕੇ ਨਾਲ ਬਣਾਵਾਂਗੇ ਕਿ ਸਾਨੂੰ ਅਦਰਕ, ਲਸਣ ਤੇ ਪਿਆਜ਼ ਪਾਉਣ ਦੀ ਲੋੜ ਨਹੀਂ ਪਊਗੀ। ਉਹ ਤੋਂ ਬਿਨਾਂ ਵੀ ਅਸੀਂ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਲਈ ਮੈਂ 10 ਤੋਂ 12 ਮੀਡੀਅਮ ਸਾਈਜ਼ ਦੇ ਆਲੂ ਲਏ ਆ। ਇਹਨਾਂ ਦਾ ਛਿਲਕਾ ਉਤਾਰ ਕੇ ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਲਿਆ ਸੀਗਾ। ਆਲੂ ਜ਼ਿਆਦਾ ਅਸੀਂ ਵੱਡੇ ਨਹੀਂ ਲੈਣੇ, ਛੋਟੇ ਆਕਾਰ ਦੇ ਹੀ ਲਵਾਂਗੇ। ਇਹਨਾਂ ਨੂੰ ਪਹਿਲਾਂ ਅਸੀਂ ਕਟਿੰਗ ਕਰਾਂਗੇ। ਤੁਸੀਂ ਜਿੰਨੀ ਆਪਣੇ ਫੈਮਿਲੀ ਦੇ ਹਿਸਾਬ ਨਾਲ ਬਣਾ ਸਕਦੇ ਹੋ, ਘੱਟ ਵੱਧ ਜਿੰਨੇ ਤੁਸੀਂ ਮੈਂਬਰ ਹੈ ਫੈਮਿਲੀ ਦੇ ਉਸ ਹਿਸਾਬ ਨਾਲ ਅਸੀਂ ਸਬਜ਼ੀ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਆਲੂਆਂ ਦੀ ਕਟਿੰਗ ਕਰਾਂਗੇ। ਆਲੂਆਂ ਦੀ ਕਟਿੰਗ ਅਸੀਂ ਇਸ ਤਰੀਕੇ ਨਾਲ ਕਰਨੀ ਹੈ ਕਿ ਜ਼ਿਆਦਾ ਮੋਟੇ ਪੀਸ ਨਾ ਹੋਣ, ਨਾ ਹੀ ਜ਼ਿਆਦਾ ਪਤਲੇ ਪੀਸ ਹੋਣ। ਮੀਡੀਅਮ ਆਕਾਰ ਦੇ ਅਸੀਂ ਕਟਿੰਗ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਇਸ ਆਕਾਰ ਦੇ ਅਸੀਂ ਕਟਿੰਗ ਕਰਨੀ ਹੈ, ਨਾ ਹੀ ਪਤਲੇ ਤੇ ਨਾ ਹੀ ਜ਼ਿਆਦਾ ਮੋਟੇ। ਸਾਰੇ ਆਲੂਆਂ ਨੂੰ ਅਸੀਂ ਇਸ ਤਰੀਕੇ ਨਾਲ ਕਟਿੰਗ ਕਰ ਲਾਂਗੇ। ਦੇਖੋ, ਮੈਂ ਸਾਰੇ ਆਲੂਆਂ ਨੂੰ ਕਟਿੰਗ ਕਰਕੇ ਰੱਖ ਲਿਆ ਆ, ਨਾ ਹੀ ਜ਼ਿਆਦਾ ਪਤਲੇ ਤੇ ਨਾ ਹੀ ਜ਼ਿਆਦਾ ਮੋਟੇ। ਹੁਣ ਇਹਨਾਂ ਨੂੰ ਅਸੀਂ ਪਹਿਲਾਂ ਧੋ ਲਵਾਂਗੇ। ਇੱਕ ਬਾਉਲ ਵਿੱਚ ਪਾਣੀ ਪਾ ਲਵਾਂਗੇ। ਇਹਦੇ ਵਿੱਚ ਅਸੀਂ ਆਪਣੇ ਆਲੂਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ ਤਾਂ ਕਿ ਇਹਨਾਂ ਦਾ ਸਟਾਰਚ ਹੈ ਜਿਹੜਾ ਬਿਲਕੁਲ ਹੀ ਖਤਮ ਹੋ ਜਾਵੇ। 2-3 ਵਾਰ ਸਾਫ਼ ਪਾਣੀ ਵਿੱਚ ਧੋਵਾਂਗੇ ਇਹਨੂੰ। ਇਹ ਵਾਲੀ ਸਬਜ਼ੀ ਬਿਲਕੁਲ 5 ਤੋਂ 6 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਝਟਪਟ ਬਣਨ ਵਾਲੀ ਸਬਜ਼ੀ ਹੈ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਇਹ ਸਬਜ਼ੀ। ਹੁਣ ਇਹਨਾਂ ਨੂੰ ਅਸੀਂ ਵਾਸ਼ ਕਰਕੇ ਇੱਕ ਛਾਲਣੀ ਵਿੱਚ ਰੱਖ ਲੈਣਾ ਤਾਂ ਕਿ ਇਹਨਾਂ ਦਾ ਪਾਣੀ ਹੈ ਜਿਹੜਾ ਸਾਰਾ ਨਿਚੜ ਜਾਵੇ। ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ ਡਰਾਈ ਕਰ ਲਾਂਗੇ। ਹੁਣ ਗੈਸ 'ਤੇ ਅਸੀਂ ਪੈਨ ਜਾਂ ਕੜਾਹੀ ਰੱਖਾਂਗੇ। ਇਹਦੇ ਵਿੱਚ ਪਾਵਾਂਗੇ 2 ਚਮਚ ਸਰ੍ਹੋਂ ਦੇ ਤੇਲ ਦੇ। ਤੁਸੀਂ ਇਹਦੇ ਵਿੱਚ ਵੈਜੀਟੇਬਲ ਆਇਲ ਕੋਈ ਵੀ ਲੈ ਸਕਦੇ ਹੋ, ਸਰ੍ਹੋਂ ਦਾ ਵੀ ਲੈ ਸਕਦੇ ਹੋ ਜਾਂ ਰਿਫਾਈਨਡ ਵੀ ਲੈ ਸਕਦੇ ਹੋ, ਪਰ ਸਰ੍ਹੋਂ ਦੇ ਤੇਲ ਵਿੱਚ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਚੰਗੀ ਤਰ੍ਹਾਂ ਅਸੀਂ ਤੇਲ ਨੂੰ ਗਰਮ ਕਰ ਲੈਣਾ ਆ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਜੀਰੇ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਇਹਦੇ ਵਿੱਚ। ਅੱਧਾ ਚਮਚ ਪਾਵਾਂਗੇ ਰਾਈ, ਜਾਂ ਤੁਸੀਂ ਸਰ੍ਹੋਂ ਦੇ ਦਾਣੇ ਵੀ ਲੈ ਸਕਦੇ ਹੋ। ਤੇ ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਕਲੌਂਜੀ, ਕਿਉਂਕਿ ਇਹ ਅਸੀਂ ਅਚਾਰੀ ਆਲੂ ਬਣਾ ਕੇ ਤਿਆਰ ਕਰ ਰਹੇ ਹਾਂ ਤਾਂ ਕਲੌਂਜੀ ਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਇਹਦੇ ਵਿੱਚ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲੈਣਾ ਪਹਿਲਾਂ। ਹੁਣ ਇਹਦੇ ਵਿੱਚ ਅਸੀਂ ਜਿਹੜੇ ਕਟਿੰਗ ਕਰਕੇ ਆਲੂ ਰੱਖੇ ਸੀ ਉਹ ਪਾ ਦੇਵਾਂਗੇ।
ਆਲੂਆਂ ਨੂੰ ਅਸੀਂ 2-3 ਮਿੰਟ ਲਈ ਪਕਾਵਾਂਗੇ, ਤਾਂ ਜਦੋਂ ਤੱਕ ਇਹਨਾਂ ਦਾ ਕਲਰ ਹੈ ਉਹ ਗੋਲਡਨ ਬਰਾਊਨ ਨਾ ਹੋ ਜਾਵੇ, ਉਦੋਂ ਤੱਕ ਇਹਨਾਂ ਨੂੰ ਪਕਾ ਲਵਾਂਗੇ। ਗੈਸ ਦੀ ਫਲੇਮ ਅਸੀਂ ਮੀਡੀਅਮ ਰੱਖਣੀ ਹੈ। ਲਗਾਤਾਰ ਚਲਾਉਂਦੇ ਹੋਏ ਇਹਨਾਂ ਨੂੰ ਪਕਾ ਲੈਣਾ ਆ ਤਾਂ ਕਿ ਥੋੜ੍ਹੇ ਜਿਹੇ ਇਹਨਾਂ ਦਾ ਕਲਰ ਹੈ ਜਿਹੜਾ ਬਰਾਊਨ ਹੋ ਜਾਵੇ। ਇਹ ਸਬਜ਼ੀ ਹੈ ਜਿਹੜੀ ਤੁਸੀਂ ਪੂਰੀ ਨਾਲ, ਰੋਟੀ ਨਾਲ ਸਰਵ ਕਰ ਸਕਦੇ ਹੋ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਬੱਚਿਆਂ ਦੇ ਟਿਫਨ ਲਈ ਸਵੇਰੇ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਘਰੇ ਕਈ ਵਾਰ ਸਾਡੇ ਕੋਲ ਕੋਈ ਸਬਜ਼ੀ ਨਹੀਂ ਹੁੰਦੀ ਬਣਾਉਣ ਨੂੰ, ਤਾਂ ਤੁਸੀਂ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਆਲੂਆਂ ਦਾ ਕਲਰ ਗੋਲਡਨ ਹੋ ਚੁੱਕਿਆ ਆ। ਇਹਦੇ ਵਿੱਚ ਅਸੀਂ ਪਾਵਾਂਗੇ ਇੱਕ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਅਸੀਂ ਲੰਬੇ ਪੀਸ ਵਿੱਚ ਕੱਟ ਕਰਕੇ ਲਿਆ ਆ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਇਹਨੂੰ ਸਕਿਪ ਕਰ ਸਕਦੇ ਹੋ, ਪਰ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ ਸਬਜ਼ੀ ਵਿੱਚ। ਇੱਕ ਮੈਂ ਟਮਾਟਰ ਲਿਆ ਸੀਗਾ, ਇਹਦੇ ਬੀਜ ਕੱਢ ਕੇ ਲੰਬੇ ਪੀਸ ਵਿੱਚ ਕੱਟ ਕਰ ਲਿਆ। 3 ਤੋਂ 4 ਅਸੀਂ ਹਰੀ ਮਿਰਚਾਂ ਪਾਵਾਂਗੇ ਲੰਬੇ ਪੀਸ ਵਿੱਚ ਕੱਟੀਆਂ ਹੋਈਆਂ। ਦੇਖਣ ਨੂੰ ਵੀ ਵਧੀਆ ਲੱਗਦੀਆਂ ਇਸ ਤਰੀਕੇ ਨਾਲ ਤੇ ਖਾਣ ਨੂੰ ਵੀ। ਅੱਧਾ ਚਮਚ ਚਿੱਲੀ ਫਲੇਕਸ ਦੇ ਪਾਵਾਂਗੇ। ਜੇ ਚਿੱਲੀ ਫਲੇਕਸ ਨਹੀਂ ਹੈਗੇ ਤਾਂ ਤੁਸੀਂ ਲਾਲ ਮਿਰਚ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਹਲਦੀ ਪਾਵਾਂਗੇ। ਹਲਦੀ ਬਿਲਕੁਲ ਘੱਟ ਮਾਤਰਾ ਵਿੱਚ ਪਾਣੀ ਹੈ, ਜ਼ਿਆਦਾ ਨਹੀਂ ਪਾਣੀ। ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ ਦਾ। ਅੱਧਾ ਚਮਚ ਪਾਵਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ। ਮਸਾਲੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਅੱਧਾ ਚਮਚ ਅਮਚੂਰ ਪਾਊਡਰ ਦਾ ਪਾਵਾਂਗੇ, ਕਿਉਂਕਿ ਇਹ ਖੱਟੀ ਮਿੱਠੀ ਬਣ ਕੇ ਤਿਆਰ ਹੋਊਗੀ ਸਬਜ਼ੀ ਜਿਹੜੀ। ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾ ਲਵਾਂਗੇ। ਅਮਚੂਰ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਅਨਾਰਦਾਨਾ ਵੀ ਪਾ ਸਕਦੇ ਹੋ, ਇਹਦੇ ਨਾਲ ਬੜੀ ਵਧੀਆ ਟੇਸਟ ਆਉਂਦਾ ਆ। ਚੰਗੀ ਤਰ੍ਹਾਂ ਇਹਨਾਂ ਨੂੰ 2 ਮਿੰਟ ਲਈ ਅਸੀਂ ਪਕਾ ਲੈਣਾ ਆ ਸਬਜ਼ੀਆਂ ਦੇ ਨਾਲ। ਸ਼ਿਮਲਾ ਮਿਰਚ ਤੇ ਟਮਾਟਰ ਨੂੰ ਅਸੀਂ ਥੋੜ੍ਹਾ ਜਿਹਾ ਕਰੰਚੀ ਹੀ ਰੱਖਾਂਗੇ, ਜ਼ਿਆਦਾ ਅਸੀਂ ਨਹੀਂ ਪਕਾਣੇ। ਇਹਨਾਂ ਦਾ ਕਰੰਚੀ ਟੇਸਟ ਬਹੁਤ ਜ਼ਿਆਦਾ ਵਧੀਆ ਲੱਗਦਾ ਆਲੂਆਂ ਵਿੱਚ। ਜੇ ਤੁਸੀਂ ਸ਼ਿਮਲਾ ਮਿਰਚ ਨਹੀਂ ਹੈਗੀ ਤੁਹਾਡੇ ਕੋਲ ਜਾਂ ਨਹੀਂ ਤੁਸੀਂ ਪਾਉਣਾ ਚਾਹੁੰਦੇ ਤਾਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਇਕੱਲਾ ਟਮਾਟਰ ਵੀ ਪਾ ਸਕਦੇ ਹੋ। ਟਮਾਟਰਾਂ ਦੇ ਅਸੀਂ ਬੀਜ ਨੂੰ ਅਲੱਗ ਕਰਕੇ ਤੇ ਉੱਪਰ ਵਾਲੀ ਪਰਤ ਨੂੰ ਹੀ ਕਟਿੰਗ ਕਰਕੇ ਪਾਉਣਾ ਆ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ, ਸਾਡੇ ਆਲੂਆਂ ਵਿੱਚ ਚੰਗੀ ਤਰ੍ਹਾਂ ਮਸਾਲਾ ਜਿਹੜਾ ਉਹ ਮਿਕਸ ਹੋ ਸਕੇ। ਇਹ ਸਬਜ਼ੀ ਵਿੱਚ ਅਸੀਂ ਬਿਨਾਂ ਲਸਣ ਪਿਆਜ਼ ਤੋਂ ਬਣਾ ਕੇ ਤਿਆਰ ਕਰ ਰਹੇ ਹਾਂ, ਤਾਂ ਵੀ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। 2 ਮਿੰਟ ਲਈ ਇਹਨੂੰ ਢੱਕ ਕੇ ਪਕਾ ਲਵਾਂਗੇ ਤਾਂ ਕਿ ਜਿਹੜੇ ਆਲੂ ਆ ਉਹਨਾਂ ਵਿੱਚ ਚੰਗੀ ਤਰ੍ਹਾਂ ਮਸਾਲਾ ਫਲੇਵਰ ਆ ਸਕੇ, ਮਸਾਲੇ ਦਾ ਫਲੇਵਰ ਆ ਸਕੇ। 2 ਮਿੰਟ ਬਾਅਦ ਅਸੀਂ ਇਹਨੂੰ ਇੱਕ ਵਾਰ ਚੈੱਕ ਕਰ ਲਾਂਗੇ, ਉੱਪਰ ਹੇਠ ਕਰ ਲਵਾਂਗੇ ਤਾਂ ਕਿ ਚੰਗੀ ਤਰ੍ਹਾਂ ਮਸਾਲੇ ਦੀ ਕੋਟਿੰਗ ਸਾਡੇ ਆਲੂਆਂ ਦੇ ਉੱਪਰ ਹੋ ਸਕੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਜ਼ਿਆਦਾ ਜਲਦੀ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਇਹ ਵਾਲੀ ਸਬਜ਼ੀ। ਜਿਵੇਂ ਅਚਾਰੀ ਆਲੂ ਖਾਂਦੇ ਹਾਂ ਅਸੀਂ, ਉਸ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਆ। ਇਸ ਤਰੀਕੇ ਨਾਲ ਅਸੀਂ ਬਣਾ ਕੇ ਤਿਆਰ ਕਰਾਂਗੇ। 2 ਮਿੰਟ ਲਈ ਹੋਰ ਪਕਾ ਲਵਾਂਗੇ ਤਾਂ ਕਿ ਸਾਡੇ ਆਲੂ ਜਿਹੜੇ ਚੰਗੀ ਤਰ੍ਹਾਂ ਸੋਫਟ ਹੋ ਜਾਣ। 2 ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ, ਸਾਡੀ ਸਬਜ਼ੀ ਬਣ ਕੇ ਤਿਆਰ ਹੈ। ਇਹਦੇ ਵਿੱਚ ਅਸੀਂ ਹਰਾ ਧਨੀਆ ਐਡ ਕਰ ਲਾਂਗੇ, ਜਾਂ ਤੁਸੀਂ ਕਸੂਰੀ ਮੇਥੀ ਹੈਗੀ ਆ ਤੁਹਾਡੇ ਕੋਲ, ਤੁਸੀਂ ਉਹ ਵੀ ਐਡ ਕਰ ਸਕਦੇ ਹੋ ਇਹਦੇ ਵਿੱਚ। ਤੇ ਹਰਾ ਧਨੀਆ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਬਹੁਤ ਹੀ ਛੇਤੀ ਬਣਨ ਵਾਲੀ ਤੇ ਟੇਸਟੀ ਬਣਨ ਵਾਲੀ ਸਬਜ਼ੀ ਹੈ ਇਹ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਵਾਲੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ। ਕਈ ਵਾਰ ਸਾਡੇ ਘਰੇ ਤਰੀ ਵਾਲੀ ਸਬਜ਼ੀ ਪਈ ਹੁੰਦੀ ਹੈ, ਅਸੀਂ ਇਹਦੇ ਸਾਈਡ ਵਿੱਚ ਅਸੀਂ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ, ਦੇਖਣ ਵਿੱਚ ਵੀ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ ਸਬਜ਼ੀ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਅਸੀਂ ਇਹਨੂੰ ਹੁਣ ਸਰਵ ਕਰ ਲਾਂਗੇ ਗਰਮ ਗਰਮ ਸਬਜ਼ੀ ਨੂੰ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਤੁਸੀਂ ਦੇਖ ਸਕਦੇ ਹੋ ਸਾਡੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਦੇਖਣ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਲੱਗ ਰਹੀ ਹੈ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ।